ਧਮਾਕਾ ਹੋਣ ਕਾਰਨ ਦੋ ਵਿਅਕਤੀਆਂ ਦੀ ਮੌਤ, ਇੱਕ ਵਿਅਕਤੀ ਗੰਭੀਰ ਜ਼ਖਮੀ। ਸਰਹਿੰਦ ਨੇੜੇ ਮਾਧੋਪੁਰ ਕੋਲ ਇੱਕ ਵੈਲਡਿੰਗ ਦੀ ਦੁਕਾਨ ਵਿੱਚ ਵੈਲਡਿੰਗ ਕਰਦੇ ਸਮੇਂ ਧਮਾਕਾ ਹੋਣ ਕਾਰਨ ਦੋ ਵਿਅਕਤੀਆਂ ਦੀ ਮੌਤ ਹੋ ਗਈ ਅਤੇ ਇੱਕ ਵਿਅਕਤੀ ਗੰਭੀਰ ਜ਼ਖਮੀ ਹੋ ਗਿਆ। ਇਸ ਸੰਬੰਧ 'ਚ ਜਾਣਕਾਰੀ ਦਿੰਦੇ ਹੋਏ ਸਰਹਿੰਦ ਥਾਣਾ ਦੇ ਮੁਖੀ ਸੰਦੀਪ ਸਿੰਘ ਨੇ ਦੱਸਿਆ ਕਿ ਐਚਪੀ ਇੰਜੀਨੀਅਰ ਵਰਕਸ਼ਾਪ ਨੇੜੇ ਮਾਧੋਪੁਰ ਵਿਖੇ ਮਨੋਜ ਤਿਵਾੜੀ ਅਤੇ ਅਵਤਾਰ ਸਿੰਘ ਅਤੇ ਨਰਿੰਦਰ ਸਿੰਘ ਇੱਕ ਤੇਲ ਟੈਂਕਰ ਨੂੰ ਵੈਲਡਿੰਗ ਕਰ ਰਹੇ ਸਨ ਕਿ ਅਚਾਨਕ ਧਮਾਕਾ ਹੋ ਗਿਆ। ਧਮਾਕੇ 'ਚ ਮਨੋਜ ਤਿਵਾੜੀ ਅਤੇ ਅਵਤਾਰ ਸਿੰਘ ਦੀ ਮੌਤ ਹੋ ਗਈ ਅਤੇ ਨਰਿੰਦਰ ਸਿੰਘ ਗੰਭੀਰ ਜ਼ਖਮੀ ਹੋ ਗਿਆ। ਉੱਥੇ ਹੀ ਧਮਾਕਾ ਇੰਨਾ ਜ਼ਬਰਦਸਤ ਸੀ ਕਿ ਅਵਤਾਰ ਸਿੰਘ ਕਾਲੇ ਦੀ ਲਾਸ਼ ਕਾਫੀ ਦੂਰ ਤੋਂ ਮਿਲੀ। ਉੱਥੇ ਹੀ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਸ਼ਾਮ ਕਰੀਬ ਸਾਢੇ ਸੱਤ ਵਜੇ ਮਾਧੋਪੁਰ ਚੌਂਕ ਕੋਲੇ ਇੱਕ ਅ, ਟੈਂਕ ਰਿਪੇਅਰ ਦੀ ਵਰਕਸ਼ਾਪ ਹੈ, ਜਿਹਦਾ ਨਾਮ ਸੀਗਾ H P Engineering Oil Tank Repair, ਤੇ ਜਿਹਦੇ ਵਿੱਚ ਤਿੰਨ ਜਿਹੜੇ ਵਿਅਕਤੀ ਜਿਹੜੇ ਹੈਗੇ ਆ ਟੈਂਕ ਦੀ ਰਿਪੇਅਰ ਕਰ ਰਹੇ ਸੀ, ਤੇ ਜਿਸ ਦੌਰਾਨ ਟੈਂਕ ਦੀ ਰਿਪੇਅਰ ਕਰਦੇ ਕਰਦੇ ਉੱਥੇ ਟੈਂਕ ਜਿਹੜਾ ਹੈਗਾ ਆਇਲ ਟੈਂਕ ਫਟ ਗਿਆ, ਜਿਸ ਦੇ ਵਿੱਚ ਇੱਕ ਉਸ ਦਾ ਮਾਲਕ ਮਨੋਜ ਤਿਵਾਰੀ ਉਰਫ ਪੰਡਿਤ ਤੇ ਅਵਤਾਰ ਸਿੰਘ ਕਾਲਾ, ਉਹ ਦੋ ਜਣਿਆਂ ਦੀ ਡੈਥ ਹੋ ਗਈ ਹੈ, ਤੇ ਇੱਕ ਨਰਿੰਦਰ ਕੁਮਾਰ ਜਿਹੜਾ ਹੈਗਾ ਉਹ ਇੰਜਰਡ ਹੈ, ਜਿਹਨੂੰ ਅਸੀਂ ਸਿਵਲ ਹਸਪੀਟਲ ਵਿੱਚ ਦਾਖਲ ਕਰਵਾ ਦਿੱਤਾ ਗਿਆ ਹੈ।
ਸਰ, ਕੋਈ ਕਾਰਵਾਈ ਅਮਲ 'ਚ ਲਿਆਂਦੀ?
ਅ, ਇਹਦੇ ਵਿੱਚ ਹੁਣ ਕੱਲ੍ਹ ਜਿਹੜਾ ਹੈਗਾ ਫੋਰੈਂਸਿਕਸ ਟੀਮ ਜਿਹੜੀਆਂ ਹੈਗੀਆਂ ਮੌਕੇ ਤੇ ਪਹੁੰਚਣਗੀਆਂ ਤੇ ਉਸ ਦੀ ਜਿਹੜੀ ਪੜਤਾਲ ਦੇ ਦੌਰਾਨ ਜੋ ਵੀ ਕਾਰਵਾਈ ਹੋਊਗੀ ਬਣਦੀ ਉਹ ਕੀਤੀ ਜਾਊਗੀ।